Nawanshahr ਦੇ ਵਿੱਚ ਪਾਬੰਦੀ ਦੇ ਬਾਵਜੂਦ ਵੀ mining mafia ਦੇ ਵੱਲੋਂ ਸਤਲੁਜ ਦਰਿਆ ਦੇ ਵਿੱਚ ਮਾਈਨਿੰਗ ਕੀਤੀ ਜਾ ਰਹੀ ਹੈ। ਸਤਲੁਜ ਦਰਿਆ ਦੇ ਨਜ਼ਦੀਕ ਵਸੇ ਪਿੰਡ ਦੇ ਲੋਕ ਵੀ ਨਾਜਾਇਜ਼ ਤਰੀਕੇ ਦੇ ਨਾਲ ਮਾਈਨਿੰਗ ਕਰਦੇ ਹੋਏ ਨਜ਼ਰ ਆਏ। ਦੱਸਦੇ ਕਿ ਇਸ ਤੋਂ ਬਹੁਤ ਜ਼ਿਆਦਾ ਲੋਕ ਜਿਹੜੇ ਨੇ ਪਰੇਸ਼ਾਨ ਵੀ ਨਜ਼ਰ ਆਏ। ਬੈਰਸਲਾ, ਰਤਨਾਨਾ ਦੇ ਇਸ ਦੇ ਨਾਲ ਹੀ ਸਮਸਪੁਰ ਸਣੇ ਕਈ ਇਲਾਕਿਆਂ ਦੇ ਵਿੱਚ ਮਾਈਨਿੰਗ ਦਾ ਕੰਮ ਜ਼ੋਰ ਸ਼ੋਰ ਦੇ ਨਾਲ ਚੱਲ ਰਿਹਾ ਹੈ।
ਕੀ ਹੈ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਸੁਖਵੰਤ ਸਿੰਘ ਹੈ ਜੀ, ਹੁਸੈਨਪੁਰ ਦਾ ਰਹਿਣ ਵਾਲਾ।
ਹਾਂ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ ਜੀ, ਇਹ ਨਜਾਇਜ਼ ਮਾਈਨਿੰਗ ਜਿਹੜੀ ਇਹ ਬੰਦ ਹੋਣੀ ਚਾਹੀਦੀ ਹੈ ਤੇ ਇਹ ਜਾਣੀ ਜੇ ਖੱਡਾਂ ਗਵਰਨਮੈਂਟ ਆਪਣੇ ਕਬਜ਼ੇ 'ਚ ਲੈ ਕੇ ਆਪਣਾ ਇਹ ਚਲਾ ਲਵੇ ਤੇ ਚਲੋ ਕੋਈ ਫਾਇਦਾ ਵਾ। 3 ਮਹੀਨੇ ਦਾ ਬੰਦ ਚਾਹੀਦਾ। ਹੁਣ ਖੱਡਾਂ ਬੰਦ ਉੱਤੇ ਬਣਿਆ ਹੈ, ਉੱਥੋਂ ਪਾਣੀ ਇਕੱਠਾ ਹੁੰਦਾ, ਜਦੋਂ ਪਾਣੀ ਓਵਰਫਲੋ ਹੁੰਦਾ ਉਹ ਨਾਲ ਹੀ ਘੱਗ ਪੈ ਜਾਂਦਾ, ਅੱਧਾ ਬੰਨ ਥੱਲੇ ਡਿੱਗ ਪੈਂਦਾ। ਹਾਂਜੀ, ਇਸ ਕਰਕੇ ਅਸੀਂ ਤਾਂ ਬੇਨਤੀ ਇਹੀ ਕਰਦੇ ਹਾਂ, 7-8 ਪਿੰਡ ਆ ਜਿੱਥੋਂ ਇਹ ਮਾਈਨਿੰਗ ਚੱਲਦੀ ਆ, 7-8 ਪਿੰਡਾਂ ਦੇ ਵਿੱਚੋਂ ਹੋ ਕੇ ਫਿਰ ਜਾਂਦੇ। ਵੱਡੇ ਟਿੱਪਰ ਆ ਜਿਹੜੇ ਉਹ ਭਾਟੇ ਦੇ ਵਿੱਚ ਦੀ ਹੋ ਕੇ ਲੰਘਦੇ ਆ ਜੀ।
ਨਵੇਂ ਸਾਲ।
ਹਾਂ, ਨਵੇਂ ਸ਼ਹਿਰ ਨੂੰ ਨਿਕਲਦੇ ਇਹ ਸਾਰੇ ਮੇਨ ਰੋਡ 'ਤੇ ਪੈਂਦੇ ਆ ਜੀ। ਇਸੇ ਕਰਕੇ ਸਾਡੇ ਤੇ ਇਹੀ ਬੇਨਤੀ ਹੈ।
ਹਮ ਕੀ ਕਿਹੜੇ ਪਿੰਡ ਸਰਪੰਚ ਸੀ?
ਮੇਰਾ ਨਾਮ ਜੀ ਅਸ਼ਵਨੀ ਕੁਮਾਰ ਹੈ ਜੀ। ਮੈਂ ਪਿੰਡ ਸੈਦਪੁਰ ਕਲਾਂ ਦਾ ਸਰਪੰਚ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ? ਮਾਈਨਿੰਗ ਚੱਲੇ ਲਗਾਤਾਰ, ਮਾਨਸੂਨ ਵੱਲੋਂ ਸਰਕਾਰ ਵੱਲੋਂ ਬੰਦ ਕੀਤਾ
ਮੈਨਿੰਗ ਚੱਲਦੀ ਆ ਜੀ। ਦੇਖੋ ਜੀ, ਇਹ ਬਰਸਾਤਾਂ ਜਿਹੜੀ ਚੱਲਦੀ ਚੱਲਦੀ ਹੈ ਜੀ। ਇਹ ਨਹੀਂ ਹੈ ਕਿ ਜੀ ਬਰਸਾਤਾਂ ਨੂੰ ਚੱਲਦੀ ਹੈ, ਇਹ ਸਾਰਾ ਸਾਲ ਅੱਡੇ ਚੱਲਦੀ ਹੈ ਜੀ। ਅੱਜ ਇੱਥੇ ਆ, ਕੱਲ ਉੱਥੇ ਆ, ਠੀਕ ਆ ਜੀ। ਸਿਆਲਾਂ ਵਿੱਚ ਵੀ ਚੱਲਦੀ ਹੈ। ਇਹ ਯਾਨੀ ਕਿ ਆਪਾਂ ਇਹ ਨਹੀਂ ਕਹਿੰਦੇ ਨਹੀਂ ਜੀ ਹੁਣੇ ਸਟਾਰਟ ਕੀਤੀ ਹੈ, ਪਰ ਇਹਨਾਂ ਲੋਕਾਂ ਦੇ ਨੱਥ ਪਾਈ ਜਾਵੇ।
ਜਾਂਦਾ। ਨਾਜਾਇਜ਼ ਮਾਈਨਿੰਗ, ਜਾਇਜ਼ ਮਾਈਨਿੰਗ?
ਇਹ ਨਜਾਇਜ਼ ਹੈ ਜੀ ਇਹ।
ਜਾਇਜ਼ ਮਾਈਨਿੰਗ।
ਦੇਖੋ ਜੀ, ਇਹ ਜੇ ਕੋਈ ਸਾਡੇ ਕੋਈ ਸਰਪੰਚ ਉੱਠ ਕੇ ਉਹਨਾਂ ਕੋਈ ਕਹਿੰਦਾ ਆ, ਉਹਨਾਂ ਨੂੰ ਧੱਕਾ ਕਰਦੇ ਆ। ਇਹ ਕਹਿੰਦੇ ਸਾਡਾ ਸਾਰਾ ਯਾਨੀ ਕਿ ਜੋ ਵੀ ਪ੍ਰਸ਼ਾਸਨ ਸਾਡਾ ਉਹਨਾਂ ਨਾਲ ਗੱਲਬਾਤ ਹੈਗੀ ਆ, ਸਾਡਾ ਉਹਨਾਂ ਦਾ ਸਾਥ ਆ, ਤੁਸੀਂ ਕੱਖ ਨਹੀਂ ਕਰ ਸਕਦੇ। ਤੇ ਰਾਤ ਨੂੰ 12-1 ਵਜੇ ਆਉਂਦੇ ਆ ਜੀ, ਰਾਤੋਂ ਰਾਤ ਆਪਣਾ ਕੰਮ ਕਰਦੇ ਆ, ਜੋ ਵੀ ਆਪਣੀ ਮਸ਼ੀਨਰੀ ਆ ਦਿਨ ਚੜ੍ਹਦੇ ਨੂੰ ਆਪਣੇ ਘਰੇ ਲੈ ਜਾਂਦੇ।
ਮੇਰਾ ਨਾਮ ਦੇਸਰਾਜ ਹੈ ਜੀ।
ਹਾਂ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਅਸੀਂ ਹਾਦੀਵਾਲ ਦੇ ਰਹਿਣ ਵਾਲੇ ਹਾਂ ਜੀ।
ਇਹ ਪੈਂਦਾ ਕਿੱਥੇ ਆ ਜੀ?
ਹਾਦੀਵਾਲ ਇਹ ਲੁਧਿਆਣਾ ਜ਼ਿਲ੍ਹੇ 'ਚ ਪੈਂਦਾ।
ਅੱਛਾ ਜੀ।
ਸਤਲੁਜ ਦਰਿਆ ਦੇ ਨਾਲ ਨਾਲ ਪੈਂਦਾ ਜੀ ਇਹ। ਅੱਧਾ ਪਿੰਡ ਸਾਡਾ ਪਿੰਡ ਤੋਂ ਪਰਲੇ ਪਾਸੇ ਹੈ ਜੀ। ਕੁਛ ਘਰ ਜਿਹੜੇ ਸਾਡੇ 8-10 ਘਰ ਇੱਧਰਲੇ ਪਾਸੇ ਹੈਗੇ ਜੀ, ਨਵਾਂ ਸ਼ਹਿਰ ਦੀ ਹੱਦ ਦੇ ਨਾਲ।
ਠੀਕ ਹੈ।
ਹਾਂਜੀ।
ਕੀ ਮਸਲਾ ਕੀ ਹੈ ਤੁਹਾਡਾ, ਕੀ ਹੋਇਆ?
ਮਸਲਾ ਸਾਡਾ ਇੱਦਾਂ ਹੈ ਜੀ, ਅਸੀਂ ਨਾ ਕਈ ਦਿਨ ਤੋਂ ਆਹ ਬਰਸਾਤ ਦੇ ਦਿਨ ਕਰਕੇ ਜੀ ਰਸਤਾ ਹੋ ਜਾਂਦਾ ਖਰਾਬ ਬੰਨ੍ਹ ਦਾ। ਜਿਹੜੀਆਂ ਬੰਨ੍ਹ ਦੀਆਂ ਇੱਥੋਂ ਮਾਈਨਿੰਗ ਦੀਆਂ ਟਰਾਲੀਆਂ ਲੰਘਦੀਆਂ ਜੀ, ਉਹ ਬੰਨ੍ਹ ਤੋਂ ਲੰਘਾਉਂਦੇ ਨੇ ਜੀ। ਸਤਲੁਜ ਦਰਿਆ ਦੇ ਪਾਰੋਂ ਆਉਂਦੀਆਂ, ਮਾਛੀਵਾੜਾ ਪੁਲ ਦੇ ਉੱਤੋਂ ਦੀ ਹੁੰਦੀਆਂ ਹੋਈਆਂ। ਜਦੋਂ ਬੰਨ੍ਹ ਤੋਂ ਹੁਸੈਨਪੁਰ ਤੋਂ ਸੇਖਾ ਮਜਾਰਾ ਤੋਂ ਹੁੰਦੀਆਂ ਹੋਈਆਂ ਆਉਂਦੀਆਂ, ਉਹ ਹਾਦੀਵਾਲ ਬੰਨ੍ਹ 'ਚ ਆ ਜਾਂਦੀਆਂ ਜੀ। ਉੱਥੋਂ ਬੰਨ੍ਹ ਤੇ ਜਦੋਂ ਚੜ੍ਹਦੇ ਨੇ, ਅਸੀਂ ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਰਸਤਾ ਸਾਡਾ ਖਰਾਬ ਹੋ ਰਿਹਾ ਤੇ ਬਰਸਾਤ ਦੇ ਦਿਨਾਂ 'ਚ ਨਾ ਆਓ, ਜੇ ਆਉਣਾ ਤੁਸੀਂ ਪੱਕੀ ਪੱਕੀ ਆ ਜਾਓ, ਜੇ ਤੁਸੀਂ ਨਹੀਂ ਹਟ ਸਕਦੇ। ਸਰ ਉਹ ਬੰਦੇ ਮਤਲਬ ਸਾਡੇ ਨਾਲ ਧੱਕਾ ਕਰਦੇ ਸੀਗੇ, ਉਹ ਨਹੀਂ ਰੋਕਦੇ ਸੀ। ਇੱਕ ਦਿਨ ਅਚਾਨਕ ਹੀ ਮੈਂ ਸਰ ਘਰ ਹੈ ਨਾ ਸੀ, ਇਹ 19 ਤਰੀਕ ਔਰ 20 ਦੀ ਰਾਤ ਦੀ ਦਰਮਿਆਨ ਦੀ ਗੱਲ ਆ ਜੀ। 11:30 ਵਜੇ ਇੱਕ ਗੱਡੀ ਤੇ ਪਿੱਛੇ ਉਹਦੇ ਟਰਾਲੀ ਸੀਗੀ। ਚਲੋ ਸਾਡੇ ਭਤੀਜੇ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਭਾਈ ਤੁਸੀਂ ਨਾ ਲੰਘੋ, ਅਸੀਂ ਤੁਹਾਨੂੰ ਬੰਦ ਕੀਤਾ ਹੋਇਆ।
ਤੇ ਉਹ ਬੰਦੇ ਸਰ ਗੱਡੀ ਦੇ ਵਿੱਚੋਂ ਨਿਕਲੇ, ਉਹਨਾਂ ਕੋਲ ਕਾਰ ਵੀ ਸੀਗੀ ਇੱਕ, ਉਹਦੇ ਵਿੱਚ 6-7 ਬੰਦੇ ਸੀ, ਰਾੜਾਂ ਉਹਨਾਂ ਦੇ ਕੋਲ ਸੀਗੀਆਂ ਜੀ। ਉਹਨਾਂ ਨੇ ਨਿਕਲਦਿਆਂ ਸਾਰੇ ਪਹਿਲਾਂ ਤਾਂ ਗੱਡੀ ਚੜ੍ਹਾਉਣ ਦੀ ਭਤੀਜੇ ਦੇ ਉੱਤੇ ਕੋਸ਼ਿਸ਼ ਕੀਤੀ ਜੀ। ਉਸ ਤੋਂ ਬਾਅਦ ਉਹਨਾਂ ਨੇ ਰਾੜ ਲੈ ਕੇ ਉਹਦੇ ਸਿਰ 'ਚ ਵੀ ਮਾਰੀਆਂ ਸਰ, ਸਾਰਿਆਂ ਨੇ ਸਿਰ 'ਚ ਵੀ ਮਾਰੀਆਂ, ਲੱਤਾਂ 'ਤੇ ਵੀ ਮਾਰੀਆਂ, ਹੱਥਾਂ 'ਤੇ ਵੀ, ਕਾਫੀ ਉਹਦੇ ਜ਼ਖਮ ਹੋਏ ਹੋਏ ਆ ਜੀ, ਸਿਰ ਦੇ ਵਿੱਚ ਟਾਂਕੇ ਵੀ ਲੱਗੇ ਹੋਏ ਆ ਤੇ ਕਾਫੀ ਉਹਦਾ ਖੂਨ ਵਹਿਆ। ਉਹ ਤੋਂ ਬਾਅਦ 'ਚ ਅਸੀਂ ਤਾਂ ਚੱਕ ਕੇ ਸਾਡੇ ਮੁੰਡੇ ਜੀ ਉਹਨੂੰ ਲੈ ਗਏ ਨਵਾਂ ਸ਼ਹਿਰ। ਉਹਨਾਂ ਨੇ ਨਵਾਂ ਸ਼ਹਿਰ ਵੀ ਉਹ ਬੰਦੇ ਤਕੜੇ ਆ ਜੀ ਜਿਹੜੇ ਮੂਹਰੇ ਭਰਨੇ ਵਾਲੇ।
ਤੋਂ ਸਰਪੰਚ ਆ ਜੀ ਮੌਜੂਦਾ।
ਹੂੰ। ਤੁਸੀਂ ਇੱਥੇ ਕਿਉਂ ਇਕੱਠੇ ਹੋਏ ਸਾਰਾ ਸਰਪੰਚ ਪੰਚਾਇਤ ਮੈਂਬਰ?
ਅਸੀਂ ਸਰ ਟਰਾਲੀਆਂ 13 ਤਰੀਕ ਨੂੰ ਬੰਦ ਕੀਤੀਆਂ ਜੀ, ਸਾਡੇ ਪਿੰਡ ਦੇ ਵਿੱਚ ਹੀ ਲੰਘਦੀਆਂ ਸੀਗੀਆਂ ਜੀ, ਪਿੰਡ ਵਿੱਚ ਹੀ ਲੰਘਦੀਆਂ ਟਰਾਲੀਆਂ ਸਾਡੇ ਬੰਨ ਤੋਂ ਵੀ ਆ ਰਹੀਆਂ। ਮਾਈਨਿੰਗ ਜਿਹੜੀ ਆ ਇਸ ਵੇਲੇ ਬੰਦ ਆ ਜੀ, 3 ਮਹੀਨੇ ਲਈ ਉੱਕੀ ਬੰਦ ਹੁੰਦੀ ਆ ਜੀ। ਇਹ ਹਰ ਸਾਲ 2018 ਤੋਂ ਇੱਦਾਂ ਹੀ ਚੱਲ ਰਹੀ ਹੈ ਜੀ। ਇਹ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਇਹ 'ਤੇ ਠੱਲ ਪਾਈ ਜਾਵੇ।
ਆਮ ਕੀ ਕਿਹੜੇ ਪਿੰਡ ਦੇ ਹੋ?
ਮੇਰਾ ਨਾਮ ਸੰਸਾਰ ਸਿੰਘ ਆ, ਮੈਂ ਪਿੰਡ ਸੈਨਪੁਰ ਦਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਦੇਖੋ ਜੀ, ਹਰੇਕ ਟਾਈਮ ਜਦੋਂ ਵੀ ਬਰਸਾਤਾਂ ਹੁੰਦੀਆਂ, ਬਰਸਾਤਾਂ ਵਿੱਚ ਸਰਕਾਰ ਵੱਲੋਂ ਖੱਡਾਂ ਬੰਦ ਕਰ ਦਿੱਤੀਆਂ ਜਾਂਦੀਆਂ ਕਿਉਂਕਿ ਬੰਨ ਨੂੰ ਜ਼ਿਆਦਾ ਖਤਰਾ ਹੁੰਦਾ ਤੇ ਨਜਾਇਜ਼ ਮਾਈਨਿੰਗ ਚੱਲ ਰਹੀ ਆ। ਸਾਡੇ ਤਾਂ ਇੱਥੇ ਬਹੁਤ ਜ਼ਿਆਦਾ ਚੱਲ ਰਹੀ ਆ ਜੀ। ਅਸੀਂ ਕਈ ਵਾਰ ਉਹਨਾਂ ਨੂੰ ਰੋਕ ਕੇ ਵੀ ਇਹ ਗੱਲ ਕਹੀ ਆ ਵੀ ਤੁਸੀਂ ਬੰਨ ਨਾ ਖਰਾਬ ਕਰੋ, ਵੀ ਬੰਨ ਜੇ ਖਰਾਬ ਹੋ ਗਿਆ 100 ਪਿੰਡ ਰੁੜਨਾ ਜੀ ਪਿੱਛੇ। ਤੇ ਉਹ ਮੰਨਦੇ ਨਹੀਂ ਪਏ। ਉਹ ਕਹਿੰਦੇ ਜੀ, ਉਹ ਇਹ ਗੱਲ ਕਹਿ ਰਹੇ ਆ ਵੀ ਸਾਡੇ ਨਾਲ ਸਾਰਾ ਪ੍ਰਸ਼ਾਸਨ ਰਲਿਆ ਹੋਇਆ ਜੀ ਤੇ ਤੁਸੀਂ ਸਾਡਾ ਕੀ ਵਿਗਾੜ ਸਕਦੇ ਆ, ਕਿਉਂਕਿ ਇਹਨਾਂ ਦੇ ਬੇਟੇ ਨਾਲ ਵੀ ਤੁਸੀਂ ਦੱਸੋ ਕੀ ਹਾਲ ਕੀਤਾ ਵਾ ਨਾ, ਕਿਉਂਕਿ ਹੁਣ ਤਾਂ ਇਹ ਮਾਰ ਕੁੱਟ ਤੇ ਉਤਰਿਆ ਹੈ ਜੀ, ਹੁਣ ਪਿੱਛੇ ਕੁਛ ਰਹਿ ਤਾਂ ਨਹੀਂ ਗਿਆ।